ਹੈਲੋ ਗਾਇਸ, ਅੱਜ ਮੈਂ ਤੁਹਾਡੇ ਵਾਸਤੇ ਫਿਰ ਤੋਂ ਇੱਕ ਨਵੀਂ ਵੀਡੀਓ ਲੈ ਕੇ ਆਈ ਹਾਂ ਸੂਟ ਪੇਂਟ ਦੇ ਰਿਲੇਟਡ। ਸੋ ਪਲੀਜ਼ ਥੋੜ੍ਹਾ ਜਿਹਾ ਗੌਰ ਨਾਲ ਸੁਣਿਓ ਜੇ, because ਜਿਹੜੀ ਇਹ ਵਾਲੀ ਪੇਂਟਿੰਗ ਆਪਾਂ ਕਰਨ ਜਾ ਰਹੇ ਹਾਂ, ਇਹ ਵੀ ਇੱਕ ਵੇਲ ਦੇ ਤੌਰ 'ਤੇ, because ਅੱਜ ਕੱਲ੍ਹ ਮੈਂ ਸੋਚਿਆ ਵੀ ਬਹੁਤ ਕੀ ਲੇਡੀਜ਼ ਜਿਹੜੀਆਂ ਵੇਲ ਦੇ ਰਿਲੇਟਡ ਜ਼ਿਆਦਾ ਮਤਲਬ ਕਿ ਕਹਿ ਦਿਓ ਕਿ ਮਤਲਬ ਧਿਆਨ ਦਿੰਦੇ ਨੇ, ਇੰਟਰਸਟਿਡ ਨੇ, ਬਟ ਕੀ ਹੈ ਵੇਲ ਦੀ ਵੀਡੀਓ ਕੋਈ ਅੱਜ ਕੱਲ੍ਹ ਬਹੁਤ ਹੀ ਪਾਉਂਦਾ ਨਹੀਂ ਗਾ। ਬਟ ਮੈਂ ਸੋਚਿਆ ਵੀ ਦੋ ਤਿੰਨ ਵੀਡੀਓਜ਼ ਇੱਦਾਂ ਦੀਆਂ ਪਾ ਦਿੱਤੀਆਂ ਜਾਣ ਵੇਲਾਂ ਦੇ ਨਾਲ, ਜਿਹੜੀਆਂ ਕਿ ਬਹੁਤ ਹੀ ਸੋਹਣੀਆਂ ਲੱਗਣ। ਸੋ ਆਹ ਤੁਸੀਂ ਦੇਖ ਸਕਦੇ ਹੋ ਜਿਹੜਾ ਰੈਗੂਲਰ ਬਰੱਸ਼ ਮੈਂ ਯੂਜ਼ ਕਰਦੀ ਪਈ ਹਾਂ, ਆਹ ਹੈਗਾ ਜੀ ਰੈੱਡ ਕਲਰ ਦਾ ਬਰੱਸ਼ ਹੈਗਾ 2 ਨੰਬਰ ਦਾ, ਅਤੇ ਦੇਖੋ ਜੀ, ਅਤੇ ਆਹ ਬਰੱਸ਼ ਹੈਗਾ ਜੀ 1 ਨੰਬਰ ਦਾ। ਹੁਣ ਤੁਸੀਂ ਦੇਖ ਹੀ ਸਕਦੇ ਹੋ। ਅਤੇ ਆਹ ਬਰੱਸ਼ ਜਿਹੜਾ ਕਿ ਮੈਂ ਮੇਕਅਪ ਕਿੱਟ 'ਚੋਂ ਕੱਢਿਆ ਹੋਇਆ। Then ਤੁਸੀਂ ਦੇਖੋ ਇਹ ਬਿਲਕੁਲ ਹੀ ਬਰੀਕ ਹੈ, ਮਤਲਬ ਤੁਸੀਂ ਇੱਦਾਂ ਦਾ ਬਰੱਸ਼ ਲੈ ਸਕਦੇ ਹੋ। ਅਦਰਵਾਈਜ਼ ਜੇ ਤੁਹਾਡੇ ਕੋਲ ਬਰੱਸ਼ ਹੈਗਾ ਬਟ ਉਹ ਥੋੜ੍ਹਾ ਲੰਬਾ ਹੈ ਜਾਂ ਚੌੜਾ ਹੈ, ਉਹਨੂੰ ਤੁਸੀਂ ਕੱਟ ਵੀ ਸਕਦੇ ਹੋ। ਸੋ ਕੱਟ ਕੇ ਕਿ ਤੁਸੀਂ ਇੱਦਾਂ ਦਾ ਕਰ ਲੈਣਾ, ਜਾਂ ਇੱਦਾਂ ਦਾ ਬਰੱਸ਼ ਮਿਲਦਾ ਵੀ ਪੇਂਟ, ਬਟ ਮੈਨੂੰ ਘਰ ਸੀ, ਸੋ that's why ਮੈਂ ਇਹਨੂੰ ਰੀਯੂਜ਼ ਕੀਤਾ। ਸੋ ਮੈਂ ਇਹਨੂੰ ਪੇਂਟ ਵਾਸਤੇ ਅਪਲਾਈ ਕੀਤਾ। Then ਹੁਣ ਆਪਾਂ ਕੀ ਫਸਟ ਸਟੈਪ ਤਾਂ ਆਪਣਾ ਇਹੀ ਹੁੰਦਾ ਵੀ ਆਪਾਂ ਕੀ ਕਰਨੀ ਹੁੰਦੀ ਹੈ ਇੱਕ ਡਰੋ, ਮਤਲਬ ਕਿ ਪੇਂਟ ਕਰਨ ਤੋਂ ਪਹਿਲਾਂ ਕੀ ਉਹ ਪਿਕਚਰ ਨੂੰ ਡਰੋ ਕਰਨਾ ਗਾ। ਹੁਣ ਵੇਲ ਰਿਲੇਟਡ ਮੈਨੂੰ ਇੱਕ ਹੋਰ ਵੇਲ ਮਤਲਬ ਕਿ ਦਿਮਾਗ 'ਚ ਆਈ ਸੀਗੀ, ਸੋ ਮੈਂ ਸੋਚਿਆ ਕਿ ਵੀਡੀਓ ਬਣਾ ਦਿੱਤੀ ਜਾਵੇ, ਸੋ that's why. ਤਾਂ ਚਲੋ ਵੀਡੀਓ ਬਣਾਉਂਦੇ ਹਾਂ ਅਤੇ ਡਰੋ ਕਰਦੇ ਆਂਗੇ ਵੇਲ। ਸੋ ਸਭ ਤੋਂ ਪਹਿਲਾਂ ਤੁਸੀਂ ਨੀਚੇ ਤੋਂ ਦੇਖਣਾ ਧਿਆਨ ਨਾਲ ਥੋੜ੍ਹਾ ਜਿਹਾ, because ਥੋੜ੍ਹੀ ਜਿਹੀ ਲੰਬੀ ਹੋ ਜੂਗੀ। ਫਰਸਟਲੀ ਪਹਿਲਾਂ ਤੁਸੀਂ ਫਰੇਮ ਨੂੰ ਪੂਰਾ ਕੱਸ ਲੈਣਾ ਤਾਂ ਕਿ ਤੁਹਾਡੀ ਪੈਨਸਲ ਨੀਚੇ ਨਾ ਜਾਵੇ। ਸੋ ਪਹਿਲਾਂ ਤੁਸੀਂ ਕੀ ਕਰਨਾ, ਇੱਕ ਲਾਈਨ, ਪਹਿਲਾਂ ਤਾਂ ਇੱਕ ਲਾਈਨ ਹੀ ਬਣਾ ਲਓ ਇੱਦਾਂ, ਜਿਹੜੀ ਟੇਢੀ ਮੇਢੀ, ਜਿਵੇਂ ਜਿਹੜੇ ਹਿਸਾਬ ਨਾਲ ਤੁਸੀਂ, ਜੇ ਤੁਸੀਂ ਇੱਦਾਂ ਬਣਾਉਣੀ ਆ, ਮਤਲਬ ਇੱਦਾਂ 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 ਦਾ ਕਰਕੇ ਬਣਾਉਣੀ ਹੈਗੀ ਵੇਲ, ਹੈ ਨਾ, ਫਿਰ ਤੁਸੀਂ ਉਸ ਰਿਗਾਰਡਿੰਗ ਬਣਾ ਲਓ। ਅਦਰਵਾਈਜ਼ ਜੇ ਤੁਸੀਂ ਬਣਾਉਣੀ ਹੈਗੀ ਵੀ ਸਿੱਧੀ, ਤੇ ਫਿਰ ਸਿੱਧੀ ਬਣਾ ਲਓ। ਜੇ ਤੁਸੀਂ ਬਣਾਉਣੀ ਹੈਗੀ ਆਏਂ ਮਤਲਬ ਇੱਕ ਸਾਈਡ ਨੂੰ, ਫਿਰ ਤੁਸੀਂ ਉਸ ਸਾਈਡ ਨੂੰ ਕਰ ਲਓ। ਜੇ ਤੁਸੀਂ ਇੱਕ ਸਾਈਡ ਨੂੰ ਬਣਾਉਣੀ ਹੈ ਇਸ ਨੂੰ, ਫਿਰ ਤੁਸੀਂ ਇਸ ਨੂੰ ਕਰ ਲਓ। ਸੋ ਓਕੇ ਫਾਈਨ। ਚਲੋ ਹੁਣ ਆਪਾਂ ਕੀ ਆ, ਆਪਾਂ ਕੀ ਥੋੜ੍ਹੀ ਜਿਹੀ ਟੇਢੀ ਕਰ ਲਾਂਗੇ, ਬਟ ਸਿੱਧੀ, ਹਾਂ ਮਤਲਬ ਸਿੱਧੀ ਬਣਾਵਾਂਗੇ ਆਪਾਂ, ਠੀਕ ਹੈ, ਕਿਉਂਕਿ ਫਰੇਮ ਥੋੜ੍ਹਾ ਜਿਹਾ ਇੱਧਰ ਨੂੰ ਜ਼ਿਆਦਾ, ਸੋ ਆਪਣੇ ਕੋਲ ਫਰੇਮ ਥੋੜ੍ਹਾ ਜਿਹਾ ਛੋਟਾ ਲਾਇਆ ਵੀ ਹੋਇਆ। ਤਾਂ ਹੁਣ ਪਹਿਲਾਂ ਤੁਸੀਂ ਇੱਧਰ ਇੱਦਾਂ ਕਰਕੇ ਨਾ ਇੱਥੇ ਇੱਕ ਫਲਾਰ ਬਣਾਉਣਾ। ਫਲਾਰ ਤੁਸੀਂ ਜਿਹੜਾ ਮਰਜ਼ੀ ਬਣਾ ਲਓ, ਜੇ ਤੁਸੀਂ ਪੱਤੀਆਂ ਵਾਲਾ ਬਣਾਉਣਾ ਪੱਤੀਆਂ ਵਾਲੇ ਬਣਾਓ, ਜੇ ਤੁਸੀਂ ਇੱਦਾਂ ਬਣਾਉਣਾ ਇੱਦਾਂ ਬਣਾਓ, ਤਾਂ ਉਹਦੇ ਵਿੱਚ ਕੋਈ ਕੰਪਲਸ਼ਨ ਨਹੀਂ ਹੈਗੀ ਗੀ, ਕੋਈ ਨਸੈਸਰੀ ਨਹੀਂ ਵੀ ਤੁਸੀਂ ਇੱਦਾਂ ਦੇ ਬਣਾਉਣਾ। ਦੇਖੋ ਇੱਦਾਂ ਦਾ ਇੱਕ ਫਲਾਰ ਬਣਾ ਲਿਆ। ਹੁਣ ਤੁਸੀਂ ਇੱਥੋਂ ਫਿਰ ਇੱਧਰ ਨੂੰ ਇੱਦਾਂ ਦਾ ਹੀ ਇੱਕ ਫਲਾਰ ਬਣਾ ਲਓ, ਦੋ ਪੱਤੀਆਂ ਦੇ ਨਾਲ ਇੱਦਾਂ ਦਾ ਇੱਕ ਫਲਾਰ ਬਣਾ ਕੇ ਫਿਰ ਇੱਥੋਂ ਸ਼ੁਰੂ ਕਰ ਲਓ। ਦੇਖੋ ਚੱਕੋ, ਬਣ ਗਿਆ। ਹੁਣ ਫਿਰ ਇੱਥੋਂ ਹੀ ਦੇਖੋ, ਆਹ ਲਾਈਨ ਆਪਾਂ ਇਸੇ ਰਿਗਾਰਡਿੰਗ ਕੀਤੀ ਹੋਈ ਆ ਵੀ ਆਪਾਂ ਨੂੰ ਪਤਾ ਲੱਗਦਾ ਰਹੇ ਵੀ ਆਪਾਂ ਕਿੱਥੇ ਕਿੱਥੇ ਸਟੈਂਡ ਕਰਦੇ ਹਾਂ, ਮਤਲਬ ਕਿ ਕਿੱਥੇ ਆਪਾਂ ਹੁਣ ਨੈਕਸਟ ਬਣਾਉਣੀ ਹੈਗੀ। ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਕੀ ਇਹ ਬਣ ਰਹੀ ਹੈ। ਦੇਖੋ, ਦੇਖੋ, ਬਸ ਇੱਦਾਂ ਜਿੰਨੇ ਤੁਹਾਨੂੰ ਉੱਪਰ ਤੱਕ ਤੁਸੀਂ ਕਮੀਜ਼ ਦੇ ਮਤਲਬ ਗਲ ਤੱਕ ਬਣਾਉਣਾ ਚਾਹੁੰਦੇ ਹੋ ਤਾਂ ਤੁਸੀਂ ਉੱਥੋਂ ਤੱਕ ਵੀ ਇਹਨੂੰ ਕੰਪਲੀਟ ਕਰ ਸਕਦੇ ਹੋ, because ਥੋੜ੍ਹੀ ਛੋਟੀ ਜਿਹੀ ਹੈ, ਇੰਨੀ ਕੋਈ ਹੈਗੀ ਨਹੀਂ ਗੀ, ਬਸ ਦੇਖਣ 'ਚ ਹੀ ਲੱਗਦੀ ਪਈ ਵੀ ਇੰਨੇ ਫਲਾਰ ਬਣ ਜਾਣੇ ਇਕੱਠੇ, ਇੰਨੇ ਫਲਾਰ ਕਰਨੇ ਪੈਣਗੇ ਪੇਂਟ। ਸੋ ਇਹ ਨਹੀਂ ਹੈਗਾ ਗਾ। ਬਟ ਅੱਜ ਮੈਂ ਤੁਹਾਨੂੰ ਕੀ ਆ ਪੇਂਟ ਵੀ ਡਿਫਰੈਂਟ ਡਿਫਰੈਂਟ ਕਰਕੇ ਦਿਖਾਵਾਂਗੇ, ਜਿੱਦਾਂ ਕਿ ਇੱਕ ਫਲਾਰ ਦੇ ਵਿੱਚ ਆਪਾਂ ਡਿਫਰੈਂਟ ਕਰਾਂਗੇ, ਦੂਸਰੇ ਫਲਾਰ 'ਚ ਆਪਾਂ ਡਿਫਰੈਂਟ ਕਰਾਂਗੇ, ਕਿਉਂਕਿ ਜਿਹੜਾ ਕਲਰ ਤੁਹਾਨੂੰ ਜਿਹੜੇ ਫਲਾਰ 'ਚ ਜਿਹੜਾ ਕਲਰ ਵਧੀਆ ਲੱਗਿਆ, ਤੁਸੀਂ ਉਹ ਉਸ ਕਲਰ ਦੀ ਸਾਰੀ ਵੇਲ ਪੂਰੀ ਕਰ ਸਕਦੇ ਹੋ। ਬਸ ਇਹ ਚੀਜ਼ ਹੈ ਵੀ ਤੁਹਾਨੂੰ ਉਹ ਮਤਲਬ ਕਿ ਵਧੀਆ ਲੱਗਣਾ ਚਾਹੀਦਾ ਹੈਗਾ, ਮਤਲਬ ਕਿ ਸੋਹਣਾ ਲੱਗਣਾ ਚਾਹੀਦਾ ਹੈਗਾ ਉਹ ਕਲਰ। ਇਹਦੇ ਵਿੱਚ ਜਿਵੇਂ ਬਲੂ ਕੀਤਾ, ਤੁਹਾਨੂੰ ਬਲੂ ਸੋਹਣਾ ਲੱਗਣ ਲੱਗ ਗਿਆ, ਤੁਸੀਂ ਸਾਰੀ ਵੇਲ 'ਚ ਜਿਹੜੀ ਤੁਸੀਂ ਘਰੇ ਆਪਦੇ ਸੂਟ ਦੇ ਉੱਪਰ ਬਣਾਓਗੇ, ਤੁਸੀਂ ਉਹ ਸਾਰੀ ਵੇਲ ਦੇ ਵਿੱਚ ਬਲੂ ਕਲਰ ਨਾਲ ਫਲਾਵਰ ਇੱਦਾਂ ਸਾਰੇ ਬਣਾ ਸਕਦੇ ਹੋ। ਬਟ ਕੀ ਜੇ ਤੁਹਾਨੂੰ ਮੈਂ ਗਰੀਨ ਨਾਲ ਬਣਾ ਕੇ ਦਿਖਾ ਦਿੱਤਾ, ਜੇ ਤੁਹਾਨੂੰ ਰੈੱਡ ਨਾਲ ਬਣਾ ਕੇ ਦਿਖਾ ਦਿੱਤਾ, ਬਲੂ ਨਾਲ, ਇੱਕ ਨਾਲ ਹੀ ਸਾਰੇ ਤੁਹਾਨੂੰ ਫਲਾਵਰ ਬਣਾ ਕੇ ਦਿਖਾ ਦਿੱਤਾ ਤਾਂ ਕੋਈ ਫਾਇਦਾ ਨਹੀਂ, ਕਿਉਂਕਿ ਇੱਕ ਫਲਾਵਰ ਤੋਂ ਵੀ ਆਪਾਂ ਸਿੱਖ ਸਕਦੇ ਹਾਂ। ਜੇ ਮੈਨੂੰ ਬਲੂ ਬਣਾਤਾ, ਤੁਸੀਂ ਇਹ ਤੋਂ ਵੀ ਸਿੱਖ ਲੈਣੇ ਆ ਵੀ ਸਾਰੇ ਫਲਾਵਰ ਇੱਕੋ ਜਿਹੇ ਬਣਾਉਣੇ ਆ। ਬਟ ਜੇ ਤੁਹਾਨੂੰ ਮੈਂ ਅਲੱਗ-ਅਲੱਗ ਡਿਫਰੈਂਟ ਡਿਫਰੈਂਟ ਤਰੀਕੇ ਦੇ ਨਾਲ ਹਰ ਇੱਕ ਫਲਾਵਰ, ਇੱਕ ਇੱਕ ਫਲਾਵਰ ਬਣਾ ਕੇ ਦਿਖਾਵਾਂਗੀ, ਤੁਸੀਂ ਉਹਨਾਂ ਵਿੱਚੋਂ ਕੋਈ ਵੀ ਇੱਕ ਚੁਣ ਕੇ ਲੰਬੀ ਪੂਰੀ ਇੱਕ ਵੇਲ ਕੀ ਹੈ ਉਸ ਕਲਰ ਦੀ ਸੇਮ ਬਣਾ ਸਕਦੇ ਹੋ। ਸੋ ਜੇ ਤੁਹਾਨੂੰ ਰੰਗ ਬਿਰੰਗੀ ਸੋਹਣੀ ਲੱਗੀ, ਤੁਸੀਂ ਰੰਗ ਬਿਰੰਗੀ ਵੀ ਬਣਾ ਸਕਦੇ ਹੋ। ਸੋ ਹੁਣ ਆਪਾਂ ਕੀ ਕਰਦੇ ਹਾਂ, ਸਟਾਰਟ ਕਰ ਦਿਆਂਗੇ। ਇਹਦੇ ਲਈ ਕੀ ਆ, ਫਿਰ ਤੋਂ ਮੈਂ ਛੋਟਾ ਬਿਲਕੁਲ ਬਰੀਕ ਬਰੱਸ਼ ਲਵਾਂਗੀ, ਦੇਖ ਸਕਦੇ ਹੋ ਤੁਸੀਂ ਇੱਦਾਂ ਦਾ, ਬਿਲਕੁਲ ਇੱਦਾਂ ਦਾ। ਤੁਸੀਂ ਇੱਦੋਂ ਵੀ ਬਰੀਕ ਲੈ ਸਕਦੇ ਹੋ ਜਾਂ ਥੋੜ੍ਹਾ ਜਿਹਾ ਇੱਦੋਂ ਮੋਟਾ ਲੈ ਸਕਦੇ ਹੋ। ਜੇ ਨਿਊ ਹੋਊਗਾ ਤਾਂ ਤੁਹਾਡਾ ਥੋੜ੍ਹਾ ਜਿਹਾ ਮੋਟਾ ਹੀ ਹੋਊਗਾ, because ਇਹ ਥੋੜ੍ਹਾ ਜਿਹਾ ਕੀ ਹੈ ਯੂਜ਼ਡ ਨੇ, ਸੋ that's why ਇਹ ਥੋੜ੍ਹਾ ਜਿਹਾ ਪਤਲਾ ਹੋ ਚੁੱਕਿਆ, ਕੱਟ ਲੱਗ ਚੁੱਕੇ ਨੇ ਇਹ 'ਚ ਬਹੁਤ ਸਾਰੇ। ਸੋ ਹੁਣ ਆਪਾਂ ਪਹਿਲਾਂ ਬਲੂ ਦੀ ਕਰਾਂਗੇ, ਬਲੂ ਕਰਾਂਗੇ, ਥੋੜ੍ਹਾ ਜਿਹਾ ਵਾਈਟ ਬਲੂ 'ਚ ਥੋੜ੍ਹਾ ਜਿਹਾ ਮਿਕਸਅਪ ਬਾਅਦ 'ਚੋਂ, ਮਤਲਬ ਕਿ ਇੱਦਾਂ ਨਹੀਂ ਮਿਕਸਅਪ ਕਰਨਾ ਵੀ ਪਹਿਲਾਂ ਕਵ ਇਹਦੇ ਕੈਪ ਦੇ ਵਿੱਚ ਮਿਕਸਅਪ ਕਰਕੇ ਰੱਖ ਲਓ, ਨੋ, ਇਹ ਕਦੇ ਵੀ ਨਹੀਂ ਕਰਨਾ, ਤੁਸੀਂ ਪਹਿਲਾਂ ਹੀ ਮਿਕਸਅਪ ਕਰ ਲਓ। So shall we start? Then ਦੇਖੋ, then ਹੁਣ ਤੁਸੀਂ ਦੇਖਿਓ, ਦੇਖੋ ਕਿੱਡੇ ਸੋਹਣੇ ਤਰੀਕੇ ਨਾਲ ਕਿ ਆਪਾਂ ਇਹ ਕੀਤਾ ਹੋਇਆ। ਅਤੇ ਥੋੜ੍ਹਾ ਜਿਹਾ ਬਾਅਦ ਵਿੱਚ ਕਰਾਂਗੇ, ਹੁਣ ਨਹੀਂ, ਮਤਲਬ ਇੱਕੋ ਦਮ ਹੀ ਨਹੀਂ ਸਾਰਾ ਕਰ ਦੇਣਾ ਆਪਾਂ। ਦੇਖੋ ਤੁਸੀਂ ਵੀ ਥੋੜ੍ਹਾ ਥੋੜ੍ਹਾ ਇੱਦਾਂ ਇੱਦਾਂ ਕਰਨਾ ਗਾ ਵੀ ਥੋੜ੍ਹੀ ਥੋੜ੍ਹੀ ਜਿਹੜੀ ਸਪੇਸ ਕੀ ਛੱਡਣੀ ਆ। ਲਾਈਟ ਜਿਹਾ ਕਰ ਲਓ, ਕੋਈ ਜ਼ਿਆਦਾ ਕਲਰ ਯੂਜ਼ ਕਰਨ ਦੀ ਲੋੜ ਨਹੀਂ ਗੀ, because ਇਹ 'ਚ ਵਾਈਟ ਹੀ ਮਿਕਸਅਪ ਹੋ ਜਾਣਾ।
ਤਾਂ ਤੁਸੀਂ ਦੇਖ ਸਕਦੇ ਹੋ ਕਿੱਡਾ ਯੂਨੀਕ ਲੱਗਦਾ ਪਿਆ, ਕਿੱਡਾ ਸੋਹਣਾ ਲੱਗਦਾ ਪਿਆ ਇਹ। ਤਾਂ ਹੁਣ ਇਹਦੇ ਵਿੱਚ ਕੀ ਕਰਾਂਗੇ, ਥੋੜ੍ਹਾ ਜਿਹਾ ਵਾਈਟ ਮੇਰਾ ਥੋੜ੍ਹਾ ਜਿਹਾ ਤੁਹਾਨੂੰ ਪਹਿਲਾਂ ਹੀ ਪਤਾ ਖਰਾਬ ਹੋਇਆ ਪਿਆ, ਬਟ ਤੁਸੀਂ ਟੈਨਸ਼ਨ ਨਹੀਂ ਲੈਣੀ ਗੀ, ਜਿੱਦਾਂ ਦਾ ਵੀ ਹੈਗਾ ਮਤਲਬ ਕਿ ਠੀਕ ਹੀ ਹੈ ਮੇਰੇ ਲਈ ਤਾਂ, because ਜਿਹੜਾ ਕਿ ਮੇਰੀ ਵੀਡੀਓ ਫੁੱਲ ਅਪ ਬਣਾ ਦਿੰਦਾ ਗਾ, ਫੁੱਲ ਅਪ ਕਰ ਦਿੰਦਾ ਗਾ, ਫਿਲਅਪ ਹੈ ਨਾ, ਤਾਂ ਉਹ ਮੇਰੇ ਲਈ ਮਾੜਾ ਥੋੜ੍ਹੀ ਹੋਵੇਗਾ। ਸੋ ਹੁਣ ਤੁਸੀਂ ਦੇਖਿਓ, ਜਿਹੜਾ ਹੁੰਦਾ ਨਾ ਬਲੂ, ਲਾਈਟ ਬਲੂ ਹੁੰਦਾ, ਸਕਾਈ ਬਲੂ ਹੁੰਦਾ ਜਿਹੜਾ ਹੈ ਨਾ, ਉਹਦੇ ਤੋਂ ਵੀ ਸੋਹਣੀ ਚੀਜ਼ ਬਣ ਜਾਂਦੀ ਇਹਦੇ ਨਾਲ। ਤੁਸੀਂ ਦੇਖਿਓ, ਦੇਖੋ ਕੱਲ੍ਹ ਜਿਹੜੀ ਵੀਡੀਓ ਸੀ ਬਣਾਈ ਹੋਈ, ਉਹਦੇ 'ਚ ਸੀ ਮੈਂ ਸਿਰਫ ਸਾਈਡਾਂ ਜਿਹੜੀਆਂ ਕੀਤੀਆਂ ਸੀ ਆਊਟਲਾਈਨਿੰਗ, ਉਹ ਵਾਈਟ ਨਾਲ ਕੀਤੀ ਸੀਗੀ, ਬਟ ਕੀ ਆ ਉਹਨੂੰ ਬਾਅਦ 'ਚੋਂ ਫਿਰ ਮੈਂ ਬਲੂ ਕਰ ਦਿੱਤਾ ਸੀ ਵਿੱਚ ਵਿੱਚ ਉਹਦੇ, ਅਤੇ ਉਹ ਵੀ ਬਹੁਤ ਸੋਹਣਾ ਸੀ, ਬਟ ਇਹ ਵੀ ਬਹੁਤ ਸੋਹਣਾ ਲੱਗਦਾ ਪਿਆ। ਸੋ ਹੁਣ ਕੀ ਕਰਾਂਗੇ ਆਪਾਂ ਨੂੰ ਸੇਮ ਉਹੀ ਮੈਥਡ ਅਪਲਾਈ ਕਰਾਂਗੇ, ਜਿਹੜੀਆਂ ਪੱਤੀਆਂ ਹੋਣੀਆਂ ਗ੍ਰੀਨ ਕਲਰ ਦੀਆਂ, ਡਾਰਕ ਗ੍ਰੀਨ ਦੀਆਂ, ਐਂਡ ਅਦਰਵਾਈਜ਼ ਜਿਹੜੀ ਟਾਹਣੀ ਉਹ ਲਾਈਟ ਗ੍ਰੀਨ ਦੀ। ਦੇਖੋ ਜੇ ਤੁਸੀਂ ਲਾਈਟ ਗ੍ਰੀਨ ਕਰ ਰਹੇ ਹੋ, ਹਾਂ ਡਾਰਕ ਗ੍ਰੀਨ ਕਰ ਰਹੇ ਹੋ ਪੱਤੀਆਂ, ਤਾਂ ਤੁਸੀਂ ਇਹਦੇ ਵਿੱਚ ਮਾੜੀ ਜਿਹੀ ਲਾਈਨ ਕੀ ਕਰ ਸਕਦੇ ਹੋ, ਜਾਂ ਤਾਂ ਵਾਈਟ ਦੀ ਕਰ ਦਿਓ ਇਹਦੇ 'ਚ ਮਾੜੀ ਜਿਹੀ ਲਾਈਨ, ਅਤੇ ਜਾਂ ਫਿਰ ਇਹਦੇ ਵਿੱਚ ਕਰ ਦਿਓ ਕੀ ਆ ਲਾਈਟ ਗ੍ਰੀਨ ਦੀ। ਵਾਈਟ ਦੀ ਵੀ ਕਰ ਸਕਦੇ ਹੋ, ਲਾਈਟ ਗ੍ਰੀਨ ਦੀ ਵੀ ਕਰ ਸਕਦੇ ਹੋ। ਤੁਸੀਂ ਜੇ ਪੱਤੀਆਂ ਨੂੰ ਨਾਲ ਟਾਹਣੀ ਦੇ ਛੂਹਣਾ, ਮਤਲਬ ਕਿ ਨਾਲ ਅਟੈਚ ਕਰਨੀ ਆ, ਤੁਸੀਂ ਉਹ ਵੀ ਕਰ ਸਕਦੇ ਹੋ, ਅਦਰਵਾਈਜ਼ ਤੁਸੀਂ ਸਾਈਡ 'ਤੇ ਵੀ ਰੱਖ ਸਕਦੇ ਹੋ। ਸੋ ਆਪਾਂ ਕੀ ਪਹਿਲਾਂ ਸਾਰੀਆਂ ਪੱਤੀਆਂ ਹੀ ਕਰ ਦਿੰਦੇ ਹਾਂ, ਕਲਰ ਆਪਾਂ ਬਾਅਦ 'ਚੋਂ ਕਰ ਲਾਂਗੇ। ਮਤਲਬ ਕਿ ਇਹ ਬਹੁਤ ਈਜ਼ੀ ਹੈ, ਜਿਹਨੂੰ ਇੱਕ ਵਾਰੀ ਆ ਗਿਆ ਉਹ ਭੁੱਲਦਾ ਨਹੀਂ। ਤੁਸੀਂ ਦੇਖ ਸਕਦੇ ਹੋ ਕਿੱਡੇ ਸੋਹਣੇ ਤਰੀਕੇ ਨਾਲ ਜੇ ਤੁਹਾਨੂੰ ਇੱਕ ਵਾਰੀ ਆ ਗਈਆਂ ਨਾ ਪੱਤੀਆਂ, ਫਿਰ ਉਸ ਤੋਂ ਬਾਅਦ ਤੁਸੀਂ ਭੁੱਲੋਗੇ ਨਹੀਂ, ਤੇ ਤੁਹਾਨੂੰ ਕਦੇ ਇੱਦਾਂ ਵੀ ਸੋਚਣ ਦੀ ਲੋੜ ਨਹੀਂ ਪਵੇਗੀ ਹਾਏ ਯਾਰ ਡਿਜ਼ਾਇਨ ਕੀ ਬਣਾਈਏ, ਇੱਦੂ ਗਾਂਹ ਕੀ ਕਰੀਏ। ਨਹੀਂ, ਤੁਹਾਨੂੰ ਮਤਲਬ ਕਿ ਪੱਤੀਆਂ ਦੇ ਨਾਲ ਵੀ ਡਿਜ਼ਾਇਨ ਕਰਨਾ ਆਉਣਾ ਸਿੱਖ ਜਾਓਗੇ ਤੁਸੀਂ। ਹੁਣ ਤੁਸੀਂ ਦੇਖੋ ਆਪਾਂ ਸੈਂਟਰ 'ਚ ਲਾਈਨ ਮਾਰੀ ਸੀ, ਕਿੱਡਾ ਔਕਵਰਡ ਜਿਹਾ ਲੱਗਦਾ ਪਿਆ ਸੀ, ਬਟ ਹੁਣ ਤੁਸੀਂ ਜਦੋਂ ਇਹ ਲਾਈਨ ਮਿਟ ਗਈ ਨਾ, ਤੁਸੀਂ ਖੁਦ ਹੀ ਕਹੋਗੇ ਵਾਓ ਵੈਰੀ ਬਿਊਟੀਫੁਲ। ਇਹ ਨਾ ਸਾਈਡ 'ਤੇ ਤੁਸੀਂ ਪਹਿਲਾਂ ਪ੍ਰੈਕਟਿਸ ਕਰੋ ਇਹਨੂੰ, ਮਤਲਬ ਜਿਹੜੇ ਜਿਹੜੇ ਡਿਜ਼ਾਇਨ ਮੈਂ ਤੁਹਾਨੂੰ ਦੇ ਰਹੀ ਹਾਂ, ਤੁਸੀਂ ਉਹ ਡਿਜ਼ਾਇਨ ਦੇ ਨਾਲ ਪਹਿਲਾਂ ਇਹਨੂੰ ਪ੍ਰੈਕਟਿਸ ਕਰੋ। ਅਦਰਵਾਈਜ਼ ਜੇ ਤੁਸੀਂ ਕਮੀਜ਼ 'ਤੇ ਆਪਦੇ ਕਰਨਾ ਹੈ, ਕੋਈ ਸੂਟ ਕਰਨਾ ਹੈ ਇੱਦਾਂ ਦਾ, ਤਾਂ ਤੁਸੀਂ ਉਹਦੇ 'ਤੇ ਪੂਰੇ ਯੂਨੀਕ ਤਰੀਕੇ ਨਾਲ ਕਰੋ, ਜਿਹੜਾ ਕੀ ਆ ਤੁਹਾਨੂੰ ਵੀ ਸੋਹਣਾ ਲੱਗੇ ਅਤੇ ਲੋਕਾਂ ਨੂੰ ਵੀ ਸੋਹਣਾ ਲੱਗੇ। ਦੇਖੋ ਮੇਰੀ ਫਸਟ ਕੀ ਹੋਈ ਸੀਗੀ, ਮੇਰੀ ਮਤਲਬ ਕਿ ਘਰ ਵਿੱਚ ਹੀ ਹੋਈ ਸੀਗੀ ਵੀ ਇੱਦਾਂ, ਮਤਲਬ ਕਿ ਪੇਂਟਿੰਗ ਦੀ ਜਿਹੜੀ ਮੇਰੀ ਰੀਝ ਸੀ ਪੂਰੀ ਹੋਈ। ਸਿਲਕ ਦਾ ਔਰੇਂਜ ਕਲਰ ਦਾ ਸੂਟ ਮੈਂ ਕੀਤਾ ਸੀ ਪੇਂਟ ਬਲੂ ਕਲਰ ਦੇ ਨਾਲ, ਅਤੇ ਉਹਦੇ 'ਚ ਮੈਂ ਵੇਲਾਂ ਹੀ ਪਾਈਆਂ ਸੀਗੀਆਂ, ਮੈਨੂੰ ਬਹੁਤ ਸੋਹਣਾ ਲੱਗਿਆ। ਫਿਰ ਉਸ ਤੋਂ ਬਾਅਦ ਮੈਂ ਇੱਕ ਸੂਟ ਸੀ ਗ੍ਰੀਨ ਕਲਰ ਦਾ, ਉਹਦੇ 'ਤੇ ਪਿੰਕ ਕਲਰ ਦੇ ਫਲਾਵਰ ਬਣਾਏ ਸੀਗੇ, ਤਾਂ ਮੈਂ ਉਦੋਂ ਪੂਰਾ ਕੀਤਾ।
ਫਿਰ ਉਸ ਤੋਂ ਬਾਅਦ ਮੇਰੀ ਜਰਨੀ ਕੀ ਹੈ ਸਟਾਰਟ ਹੋ ਗਈ। ਸੋ ਗ੍ਰੀਨ ਕਲਰ ਦਾ ਸੂਟ ਵੀ ਮੈਂ ਫਸਟਲੀ ਹੀ ਟਰਾਈ ਕੀਤਾ ਸੀਗਾ। ਫਸਟਲੀ ਤਾਂ ਮੈਂ ਗ੍ਰੀਨ ਕਲਰ ਦਾ ਸੂਟ ਹੀ ਸੀਗਾ, ਸੌਰੀ। ਸੋ ਹੁਣ ਆਪਾਂ ਕਿਹੜਾ ਕਰਾਂਗੇ? ਰੈੱਡ ਕਰ ਲਓ, ਚਲੋ ਰੈੱਡ ਦਾ ਇੱਕ ਫਲਾਵਰ ਬਣਾ ਦਿੰਦੇ ਹਾਂ। ਰੈੱਡ ਬਹੁਤ ਜਗ੍ਹਾਵਾਂ 'ਤੇ ਚੱਲਦਾ, ਜਿਵੇਂ ਕਿ ਕੋਈ ਕਰੀਮ ਕਲਰ ਦਾ ਸੂਟ ਲੈ ਲਓ ਤੁਸੀਂ, ਵਾਈਟ ਕਲਰ ਦਾ ਸੂਟ ਲੈ ਲਓ, ਉੱਥੇ ਤੁਹਾਨੂੰ ਰੈੱਡ ਅਤੇ ਬਲੂ ਹੀ ਜ਼ਿਆਦਾ ਜਚੇਗਾ। ਅਦਰਵਾਈਜ਼ ਬਾਕੀ ਫਲਾਵਰ, ਬਾਕੀ ਕਲਰ ਵੀ ਵਿੱਚ ਆ ਜਾਂਦੇ ਨੇ, because green colour ਤਾਂ ਹਰ ਇੱਕ ਸੂਟ ਦੇ ਵਿੱਚ ਆਉਂਦਾ ਹੀ ਆਉਂਦਾ, because ਕੀ ਆ, ਉਹਦੀਆਂ ਪੱਤੀਆਂ ਜੋ ਬਣਦੀਆਂ ਹੁੰਦੀਆਂ ਨੇ। ਪੱਤੀਆਂ ਜ਼ਰੂਰੀ ਨਹੀਂ ਪੱਤੀਆਂ ਹੀ ਬਣਾਉਣੀਆਂ ਹੈਗੀਆਂ, ਬਟ ਮੈਂ ਤੁਹਾਨੂੰ ਇੱਕ ਈਜ਼ੀ ਮੈਥਡ ਦੱਸਿਆ ਵੀ ਤੁਸੀਂ ਜਿਹਦੇ ਨਾਲ ਕੀ ਆ ਇੱਕ ਡਿਜ਼ਾਈਨ ਪੱਤੀਆਂ ਦੇ ਨਾਲ ਵੀ ਪੂਰਾ ਕਰ ਸਕਦੇ ਹੋ, ਜੇ ਤੁਹਾਨੂੰ ਡਿਜ਼ਾਈਨ ਥੋੜ੍ਹਾ ਘੱਟ ਲੱਗ ਰਿਹਾ ਤਾਂ। ਸੋ ਦੇਖੋ, ਬਲੂ ਕਲਰ ਦਾ ਫਲਾਵਰ ਤਾਂ ਆਪਣਾ ਈਜ਼ੀਲੀ ਕੰਪਲੀਟ ਹੋ ਗਿਆ। ਹੁਣ ਤੁਹਾਨੂੰ ਜਿਹੜਾ ਵੀ ਇਹਨਾਂ 'ਚੋਂ ਫਲਾਵਰ ਵਧੀਆ ਲੱਗਿਆ ਨਾ, ਤੁਸੀਂ ਉਹਨੂੰ ਟਰਾਈ ਕਰੋ ਜੀ ਆਪਦੇ ਘਰ। ਮਤਲਬ ਈਜ਼ੀ ਨਹੀਂ, ਈਜ਼ੀ ਤਾਂ ਸਭ ਦੇ ਇੱਕੋ ਜਿਹੇ ਹੀ ਨੇ, ਮਤਲਬ ਕਿ ਟੋਟਲੀ ਇੱਕੋ ਜਿਹੇ ਹੀ ਨੇ ਸਾਰੇ, ਬਟ ਜਿਹੜਾ ਤੁਹਾਨੂੰ ਸੋਹਣਾ ਲੱਗਿਆ ਕਹਿ ਦਿਓ। ਤਾਂ ਇੱਕ ਬਰਾਊਨ ਕਲਰ ਦਾ ਕਰ ਦਿੰਦੇ ਹਾਂ। ਬਰਾਊਨ ਕਲਰ ਦਾ ਰੈੱਡ ਕਲਰ ਦਾ ਸੇਮ ਹੋ ਜਾਏਗਾ, ਬਟ ਥੋੜ੍ਹਾ ਜਿਹਾ ਡਿਫਰੈਂਟਲੀ ਕਰਦੇ ਹਾਂ ਆਪਾਂ। ਜੇ ਤੁਸੀਂ ਮੀਡੀਅਮ ਜ਼ਿਆਦਾ ਪਾ ਦੋਗੇ ਨਾ ਤਾਂ ਇੱਦਾਂ ਹੀ ਹੋਵੇਗਾ, ਮਤਲਬ ਕਿ ਤੁਹਾਡੇ ਬਰੱਸ਼ ਲੱਗਣ ਸਾਰ ਹੀ ਉਹਨੇ ਫੈਲ ਜਾਣਾ। ਸੋ ਤੁਸੀਂ ਮੀਡੀਅਮ ਅਕੋਰਡਿੰਗ ਟੂ ਕਲਰ ਪਾਓ। ਜੇ ਵੀ ਤੁਹਾਡੀ ਸ਼ੀਸ਼ੀ ਦੇ ਵਿੱਚ ਕਲਰ ਜੰਮ ਚੁੱਕਿਆ, ਤੁਸੀਂ ਹੁਣ ਉਹਨੂੰ ਯੂਜ਼ ਕਰਨਾ ਗਾ, ਰੀਯੂਜ਼ ਕਰਨਾ, ਤਾਂ ਉਹ ਕਲਰ ਹੈਗਾ ਕਿੰਨਾ ਕੁ ਅਤੇ ਤੁਸੀਂ ਵਰਤਣਾ ਕਿੰਨਾ ਕੁ। ਨਹੀਂ ਤਾਂ ਸ਼ੀਸ਼ੀ ਬੰਦ ਕਰੋ, ਉਹਨੂੰ ਉੱਦਾਂ ਹੀ ਪਿਆ ਰਹਿਣ ਦਿਓ। ਜਦੋਂ ਜਦੋਂ ਤੁਸੀਂ ਯੂਜ਼ ਕਰਨਾ, ਤੁਹਾਨੂੰ ਲੋੜ ਹੈਗੀ ਹੈ, ਤੁਸੀਂ ਉਦੋਂ ਹੀ ਉਹਨੂੰ ਰੀਯੂਜ਼ ਵਾਸਤੇ ਉਹ 'ਚ ਮੀਡੀਅਮ ਪਾਓ, ਅਦਰਵਾਈਜ਼ ਉਹਨੂੰ ਉੱਦਾਂ ਹੀ ਪਿਆ ਰਹਿਣ ਦਿਓ। ਹੁਣ ਆਪਾਂ ਥੋੜ੍ਹਾ ਜਿਹਾ ਯੈਲੋ ਕਰ ਦਾਂਗੇ। ਇੱਕ ਤੁਸੀਂ ਕੀ ਹੈ ਪੇਂਟਿੰਗ ਕਰਦੇ ਟਾਈਮ ਨਾ ਕੱਪੜਾ ਨਾਲ ਰੱਖਣਾ ਕੋਈ ਵੀ, ਕਿੱਦਾਂ ਦਾ ਵੀ ਕੱਪੜਾ ਤੁਸੀਂ ਨਾਲ ਰੱਖ ਲਓ, ਸਾਫ਼ ਹੋਵੇ ਬਿਲਕੁਲ, ਕਿਉਂਕਿ ਨਾ ਜ਼ਿਆਦਾਤਰ ਜਦੋਂ ਆਪਾਂ ਪਾਣੀ 'ਚੋਂ ਕੱਢਦੇ ਹਾਂ ਨਾ ਬਰੱਸ਼, ਵੀ ਇੱਕ ਕਲਰ ਕਰ ਲਿਆ, ਫਿਰ ਉਹ ਬਰੱਸ਼ ਨੂੰ ਧੋਣਾ ਪੈਂਦਾ, ਤਾਂ ਉਦੋਂ ਆਪਣੇ ਬਰੱਸ਼ 'ਚ ਪਾਣੀ ਰਹਿ ਜਾਂਦਾ, ਫਿਰ ਉਹ ਕਲਰ 'ਚ ਲੱਗ ਲੱਗ ਕੇ ਕਲਰ ਵੀ ਖਰਾਬ ਹੋ ਜਾਂਦਾ ਅਤੇ ਹੋਰ ਤੋਂ ਹੋਰ ਕੱਪੜੇ ਦੇ ਉੱਪਰ ਵੀ ਫੈਲਣ ਲੱਗ ਜਾਂਦਾ ਗਾ। ਇਹ ਬਹੁਤ ਹੀ ਜ਼ਰੂਰੀ ਮੈਥਡ ਆ ਵੀ ਜਿਹੜਾ ਆਹ ਕੱਪੜਾ ਕੋਲ ਰੱਖਣਾ ਗਾ। ਦੋ ਕੋਈ ਵੀ ਜਿਹੜਾ ਤੁਸੀਂ ਯੂਜ਼ ਕਰ ਚੁੱਕੇ ਹੋ, ਮਤਲਬ ਕਿ ਮੇਰੇ ਕਹਿਣ ਦਾ ਮਤਲਬ ਕਿ ਜਿਹੜੀ ਤੁਸੀਂ ਪੇਂਟਿੰਗ ਕੀਤੀ ਹੈਗੀ ਹੈ ਨਾ, ਉਹ ਤੁਸੀਂ ਕੋਲ ਰੱਖ ਲਓ ਅਤੇ ਫਿਰ ਉਸ ਤੋਂ ਬਾਅਦ ਉਹਨੂੰ ਯੂਜ਼ ਕਰੋ ਜੀ। ਸੋ ਹੁਣ ਆਪਣੇ ਹਜੇ ਵੀ ਦੋ ਫਲਾਵਰ ਪਏ ਹੋਏ ਨੇ। ਚਲੋ ਇੱਕ ਆਪਾਂ ਸਕਾਈ ਬਲੂ ਕਰਤਾ ਸੀ, ਇੱਕ ਬਲੂ ਕਰ ਦਿੰਦੇ ਹਾਂ ਪੂਰੇ। ਤੁਹਾਨੂੰ ਵੀ ਬਲੂ ਦਾ ਵੀ ਸ਼ੇਡ ਤੁਹਾਡੇ ਸਾਹਮਣੇ ਆ ਜਾਵੇਗਾ, ਤਾਂ ਤੁਸੀਂ ਈਜ਼ੀਲੀ ਚੂਜ਼ ਕਰ ਸਕੋਗੇ।
ਲਓ ਜੀ, ਬਲੂ ਦੀ ਸ਼ੇਡ ਵੀ ਤੁਹਾਨੂੰ ਮੈਂ ਦੇ ਦਿੱਤੀ। ਅਦਰਵਾਈਜ਼ ਤੁਸੀਂ ਕੋਈ ਵੀ ਕਮੈਂਟ ਨਹੀਂ ਕਰਦਾ ਮੇਰੀਆਂ ਵੀਡੀਓਜ਼ ਵੇਖ ਕੇ। ਹਾਂ, ਮੰਨਿਆ ਵੀ ਸ਼ਾਰਟ ਵੀਡੀਓਜ਼ ਵੇਖ ਕੇ ਤੁਸੀਂ ਸਭ ਹੀ ਕਮੈਂਟ ਕਰ ਦਿੰਦੇ ਹੋ, ਬਟ ਮੈਨੂੰ ਓਨਾ ਸੈਟਿਸਫਾਈਡ ਨਹੀਂ ਹੁੰਦਾ ਗਾ ਵੀ ਜਿੰਨਾ ਮੈਨੂੰ ਹੋਣਾ ਚਾਹੀਦਾ ਗਾ। Because ਯਾਰ ਕਿੰਨੀ ਮਿਹਨਤ ਕਰੀਦੀ ਹੈ ਨਾ, ਕਿੰਨੇ ਸੋਹਣੇ ਫਲਾਵਰ ਤੁਹਾਡੇ ਵਾਸਤੇ ਲੈ ਕੇ ਆਈਦੇ ਆ ਰੋਜ਼ ਦੀ ਰੋਜ਼, ਆਈਡੀਆਜ਼ ਕੱਢ ਕੱਢ ਕੇ, ਆਈਡੀਆਜ਼ ਸੋਚ ਸੋਚ ਕੇ। ਬਟ ਇੰਨਾ ਕੀ ਆ ਵੀ ਤੁਹਾਡੇ ਕੋਲ ਖਾਣੀ ਤਾਂ ਟਾਈਮ ਨਹੀਂ ਹੁੰਦਾ ਗਾ ਮੇਰੇ ਵਾਸਤੇ। ਖਾਣੀ ਤੁਸੀਂ ਵੀਡੀਓ ਵੇਖ ਕੇ ਬਸ ਛੱਡਣ ਦੀ ਕਰਦੇ ਹੋ ਵੀ ਚਲੋ ਯਾਰ ਹੁਣ ਤਾਂ ਵੀਡੀਓ ਵੀ ਖਤਮ ਹੋ ਗਈ, ਹੁਣ ਕੀ ਕਰਨਾ ਗਾ, ਹੁਣ ਤਾਂ ਛੱਡੋ। ਇੱਕ ਮੇਰੇ ਕੋਲ ਥੋੜ੍ਹਾ ਜਿਹਾ ਕਲਰ ਪਿਆ ਹੋਇਆ ਹੈ, ਪਿੰਕ ਕਲਰ, ਥੋੜ੍ਹਾ ਜਿਹਾ ਹੀ ਆ, ਮਤਲਬ ਕਿ ਜੇ ਕਲਰ ਆਹ ਫਲਾਵਰ ਆਪਣਾ ਫਿਲਅਪ ਹੋ ਗਿਆ then well done ਆ। ਐਕਚੁਅਲੀ ਮੈਨੂੰ ਲੱਗਦਾ ਨਹੀਂ ਹੋ ਜਾਏਗਾ, because ਇਹ 'ਚ ਮੈਂ ਮੀਡੀਅਮ ਪਾਇਆ ਸੀ, ਬਟ ਥੋੜ੍ਹਾ ਜਿਹਾ ਰਹਿ ਗਿਆ ਸੀ ਨਾ, ਤਾਂ ਕਰਕੇ ਇਹ ਕੀ ਆ ਜਮਾਂ ਹੀ ਖਤਮ ਹੋ ਗਿਆ ਹੈਗਾ। ਦੇਖੋ ਥੋੜ੍ਹਾ ਜਿਹਾ ਲਾਈਟ ਹੋ ਜਾਏਗਾ, ਬਟ ਪਲੀਜ਼ ਕੋਆਪਰੇਟ, because ਇੰਨੇ ਇੰਨੇ ਸ਼ੇਡਸ ਤਾਂ ਆਪਣੇ ਕੋਲ ਹੁੰਦੀਆਂ ਵੀ ਨਹੀਂ ਜਿੰਨੀ ਹੀ ਮੈਂ ਤੁਹਾਡੇ ਕੋਲ ਲਗਾ ਦਿੱਤੀ ਹੈਗੀ ਆ। ਹਾਂ, ਇੱਕ ਪਿੰਕ ਕਲਰ, ਇੱਕ ਔਰੇਂਜ ਕਲਰ, ਉਹ ਦੋਨੋਂ ਹੀ ਮੇਰੇ ਖਤਮ ਹੋਏ ਪਏ ਆ, ਤਾਂ ਕਰਕੇ ਮੈਂ ਯੂਜ਼ ਨਹੀਂ ਕਰ ਸਕੀ। ਬਟ ਤੁਸੀਂ ਦੇਖੋ ਪਿੰਕ ਕਲਰ ਵੀ ਮੈਂ ਕਿਵੇਂ ਨਾ ਕਿਵੇਂ ਕਰਕੇ ਫਿਲਅਪ ਕਰ ਦਿੱਤਾ। ਹੁਣ ਬਸ ਫਾਈਨਲ ਟੱਚ ਰਹਿ ਗਿਆ। ਫਾਈਨਲ ਟੱਚ ਕਿਹੜਾ ਹੈ? Light green. ਤੁਹਾਨੂੰ ਮੈਂ ਹਰ ਵਾਰ ਕਹਿੰਦੀ ਹੁੰਦੀ ਹੈਗੀ ਕਿ ਵੀਡੀਓ ਨੂੰ ਮਤਲਬ ਕਿ ਵੀਡੀਓ ਨੂੰ ਐਂਡ ਨਾ ਕਰਿਆ ਕਰੋ ਜਲਦੀ, because ਉਹਦਾ ਫਾਈਨਲ ਟੱਚ ਹਜੇ ਪਿਆ ਹੁੰਦਾ। ਸੋ ਦੇਖੋ ਜਿਹੜਾ ਫਾਈਨਲ ਟੱਚ ਤੁਸੀਂ ਵੇਖਦੇ ਨਹੀਂ ਅਤੇ ਬਸ ਜਲਦੀ ਜਲਦੀ ਜਾਣ ਦੀ ਕਰਦੇ ਹੋ, but that's fine. But ਮੈਨੂੰ ਕੋਈ ਉਹਦੇ ਨਾਲ ਇਸ਼ੂ ਨਹੀਂ ਹੈਗਾ ਗਾ। ਮੇਰੀ ਵੀਡੀਓ ਸ਼ਾਇਦ ਬੋਰਿੰਗ ਹੋਊਗੀ, ਸੋ ਤੁਸੀਂ ਛੇਤੀ ਭੱਜਣ ਦੀ ਕਰਦੇ ਹੋ, but fine fine. Oh my god, ਮੇਰੇ ਇੱਕ ਪੱਤਾ ਥੱਲੇ ਰਹਿ ਹੀ ਗਿਆ, ਲੀਫ ਇੱਕ ਫਿਲਅਪ ਕਰਨ ਵਾਲਾ, ਬਟ ਫਾਈਨ। ਆਪਣੇ ਕੋਲ ਆਪਾਂ ਕਿਹੜਾ ਕਿਤੇ ਭੱਜੇ ਜਾਂਦੇ ਹਾਂ, ਮਿੰਟਾਂ 'ਚ ਹੀ ਹੋ ਜਾਣਾ ਇਹਨੇ ਤਾਂ, 2 ਸੈਕਿੰਡ 'ਚ ਲੱਗਣਾ ਹੈਗਾ। ਦੇਖੋ ਇਹਦਾ ਫਾਈਨਲ ਟੱਚ। ਹੁਣ ਹਜੇ ਫਾਈਨਲ ਟੱਚ ਵੀ ਨਹੀਂ ਪੂਰਾ ਹੋਇਆ। ਡਿਫਰੈਂਟ ਡਿਫਰੈਂਟ ਕਲਰ ਫਲਾਵਰਸ ਦੇ ਵਿੱਚ ਲੱਗਣੇ ਜ਼ਰੂਰੀ ਨੇ, ਜਿਹੜੇ ਜ਼ਰੂਰੀ ਵੀ ਨੇ ਅਤੇ ਥੋੜ੍ਹੇ ਜਿਹੇ ਕੀ ਆ ਅਟਰੈਕਟ ਕਰਦੇ ਨੇ ਪੀਪਲਸ ਨੂੰ ਵੀ, ਇਹ ਪੀਪਲ ਨੂੰ ਵੀ ਇਹ ਤੁਸੀਂ ਆਈਡੀਆਜ਼ ਕਰੇ ਕਰੋ, ਆਪਣੇ ਸੂਟਾਂ ਦੇ ਉੱਪਰ ਕਰੋ। ਸੋ ਦੇਖੋ, ਚਲੋ ਜੀ, ਆਪਣਾ ਗ੍ਰੀਨ ਕਲਰ ਦਾ ਫਲਾਵਰ ਵੀ ਪੂਰਾ ਹੋ ਗਿਆ। ਹਜੇ ਤੁਸੀਂ ਜਾਓ ਜੇ ਨਾ ਕਿਤੇ, ਮੈਂ ਤੁਹਾਨੂੰ ਇਹਨੂੰ ਇਰੇਜ਼ ਕਰਕੇ ਵੀ ਦੱਸਾਂਗੀ, ਮਤਲਬ ਕਿ ਜਿਹੜੇ ਇਹ ਪੈਨਸਿਲ ਦੇ ਨਿਸ਼ਾਨ ਨੇ ਨਾ, ਇਹ ਇਰੇਜ਼ ਵੀ ਹੋਣਗੇ। ਹੁਣ ਕਿਹੜਾ ਰਹਿ ਗਿਆ ਫਾਈਨਲ ਟੱਚ? ਫਾਈਨਲ ਟੱਚ ਰਹਿ ਗਿਆ ਜੀ ਆਹ ਕਲਰਸ ਦਾ। ਦੇਖੋ, ਆਹ ਕਲਰਸ ਦਾ ਫਾਈਨਲ ਟੱਚ ਰਹਿ ਗਿਆ। ਸੋ ਹੁਣ ਆਪਾਂ ਇਸ ਕਲਰ ਦਾ ਫਾਈਨਲ ਟੱਚ ਇਹਨਾਂ ਨੂੰ ਦੇਵਾਂਗੇ। ਸਾਰੇ ਕੱਢ ਲੈਂਦੇ ਹਾਂ, ਅੱਜ ਤਾਂ ਸਾਰਿਆਂ ਦੀ ਲੋੜ ਆ। ਰੈੱਡ ਕਲਰ ਕਿਸੇ 'ਚ ਵੀ ਨਹੀਂ ਹੋਣਾ। ਯੈਲੋ ਕਰ ਦਿੰਦੇ ਹਾਂ ਆਪਾਂ ਕਾਹਦੇ 'ਚ? ਚਲੋ ਯੈਲੋ ਕਰ ਦਿੰਦੇ ਹਾਂ ਆਪਾਂ ਇਹਦੇ, ਨਹੀਂ, ਯੈਲੋ ਇਹਦੇ 'ਚ ਕਰ ਦਿੰਦੇ ਹਾਂ। ਲਓ, ਯੈਲੋ ਕਰ ਦਿੱਤਾ ਇਹਦੇ 'ਚ। ਵਾਈਟ ਤਾਂ ਜਿਹਦੇ 'ਚ ਮਰਜ਼ੀ ਕਰ ਲਓ, ਬਟ ਮੈਂ ਬਲੂ 'ਚ ਕਰਾਂਗੀ because blue 'ਚ ਮੈਨੂੰ ਵਾਈਟ ਬਹੁਤ ਸੋਹਣਾ ਲੱਗਦਾ। Then blue we complete and green one is for red color. ਦੇਖੋ ਕਿੱਡਾ ਸੋਹਣਾ, ਕਿੱਡਾ ਪਿਆਰਾ ਲੱਗ ਰਿਹਾ ਹੈ। And black one is for yellow. ਇਹ ਹਜੇ ਮੈਂ ਸਿਰਫ ਤੁਹਾਡੇ ਵਾਸਤੇ ਯੂਜ਼ ਕਰ ਰਹੀ ਹਾਂ, ਬਟ ਇਹ ਕੱਪੜੇ 'ਤੇ ਹਜੇ ਤੱਕ ਮੈਂ ਯੂਜ਼ ਨਹੀਂ ਕੀਤੇ, ਮਤਲਬ ਕਿ ਨਵਾਂ ਸਟਾਕ ਜਿਹੜਾ ਆਇਆ। ਤਾਂ ਮੈਂ ਬਹੁਤ ਕੱਪੜੇ ਬਣਾ ਚੁੱਕੀ ਹਾਂ ਇਹਨਾਂ ਵਾਸਤੇ, ਇਹਨਾਂ ਦੇ ਯੂਜ਼ਿਸ 'ਚ, ਬਟ ਤੁਹਾਡੇ ਵਾਸਤੇ ਮੈਂ ਵੀਡੀਓ ਬਣਾ ਰਹੀ ਹਾਂ ਨਿਊ ਸਟਾਕ ਮੰਗਵਾ ਕੇ। So that's why black colour, ਹਾਂ, ਬਲੈਕ ਕਲਰ ਜਿਹੜਾ ਆਪਾਂ ਪਿੰਕ 'ਚ ਵੀ ਬਲੈਕ ਹੀ ਕਰ ਦਿੰਦੇ ਹਾਂ because ਇਹ ਸੋਹਣਾ ਲੱਗੇਗਾ। ਬਲੈਕ ਕਲਰ ਤਾਂ ਬੈਠ ਹੀ ਗਿਆ because ਕਿ ਉਹ ਥੋੜ੍ਹੇ ਜਿਹੇ ਵਾਟਰ ਨੇ ਨਾ, ਮਤਲਬ ਪਾਣੀ 'ਚ ਹਜੇ ਵੀ ਖੜਿਆ ਹੋਇਆ ਉੱਥੇ। ਸੋ ਤੁਸੀਂ ਦੇਖ ਸਕਦੇ ਹੋ, ਦੇਖੋ ਕਿੱਡਾ ਪਿਆਰਾ ਲੱਗ ਰਿਹਾ ਹੈ, ਕਿੱਡੀ ਸ਼ਾਈਨਿੰਗ ਦੇ ਰਿਹਾ। ਦੇਖੋ, ਹੁਣ ਤੁਸੀਂ ਦੇਖ ਕੇ ਕਨਫਿਊਜ਼ ਤਾਂ ਹੋਵੋਗੇ ਹੀ ਵੀ ਐਡਾ ਕੁ ਕਿੱਦਾਂ ਅਸੀਂ ਐਡੀ ਕੁ ਵੇਲ ਪੂਰੀ ਕਰਾਂਗੇ, ਮਤਲਬ ਕਾਹਦੇ 'ਤੇ ਵੇਲ ਪੂਰੀ ਕਰਾਂਗੇ ਅਸੀਂ, ਇਹ ਬਾਹਾਂ 'ਤੇ ਕਰਾਂਗੇ ਕਿ ਪਹੁੰਚਾਂ 'ਤੇ ਕਰਾਂਗੇ? ਬਟ ਤੁਸੀਂ ਇਹ ਐਡੀ ਕੁ ਵੇਲ ਨੂੰ ਵੇਖ ਕੇ ਤੁਸੀਂ ਵੱਡੀ ਵੇਲ ਬਣਾਉਣੀ ਆ, ਜਿਹਦੇ ਨਾਲ ਕਿ ਤੁਹਾਡਾ ਸਾਰੇ ਦਾ ਸਾਰਾ ਸੂਟ ਕੀ ਕੰਪਲੀਟ ਹੋਵੇਗਾ। ਤੁਸੀਂ ਐਡੀ ਕੁ ਵੇਲ ਦੇ ਉੱਪਰ ਨਹੀਂ ਰਹਿਣਾ ਗਾ, ਤੁਸੀਂ ਇੱਦੂੰ ਵੱਡੀ ਵੇਲ ਬਣਾਉਣੀ ਹੈਗੀ ਡਿਫਰੈਂਟ ਕਲਰ ਯੂਜ਼ ਕਰਕੇ। ਜੇ ਤੁਸੀਂ ਬਲੂ ਕਲਰ ਯੂਜ਼ ਕਰਨਾ ਚਾਹੁੰਦੇ ਹੋ, ਬਲੂ ਕਰੋ, ਰੈੱਡ ਕਰਨਾ ਚਾਹੁੰਦੇ ਹੋ, ਰੈੱਡ ਕਰੋ, brown, yellow, blue and pink. Pink ਵੀ ਨਹੀਂ ਹੈਗਾ, ਇਹ ਤਾਂ ਪਤਾ ਨਹੀਂ ਕਿਹੜਾ ਕਲਰ ਬਣ ਚੁੱਕਿਆ। ਬਟ don't worry, ਤੁਹਾਡੇ ਕੋਲ ਤਾਂ ਤੁਸੀਂ ਅਫੋਰਡ ਕਰੋਗੇ ਜਦੋਂ, ਤਾਂ ਤੁਸੀਂ ਧਿਆਨ ਨਾਲ ਕਰਨੇ ਆ ਕਿੱਦਾਂ ਦੇ ਕਲਰ ਉਹਨੂੰ ਚਾਹੀਦੇ ਆ। ਸੋ ਦੇਖੋ, ਬਹੁਤ ਸੋਹਣੇ ਤਰੀਕੇ ਨਾਲ ਕੀ ਆ ਵੇਲ ਆਪਣੀ ਕੰਪਲੀਟ ਹੋਈ ਹੈ। ਸੋ ਤੁਸੀਂ ਪਲੀਜ਼ ਇਹਨੂੰ ਕੋਆਪਰੇਟ ਕਰਿਓ ਜੀ ਮੇਰੇ ਨਾਲ, ਪਲੀਜ਼ ਇਹਨੂੰ ਕਮੈਂਟ ਜ਼ਰੂਰ ਕਰਿਆ ਕਰੋ ਕਿੱਦਾਂ ਦੀ ਬਣੀ ਹੈ। So bye.